ਪ੍ਰਚੰਡਤਾ ਗਰਮੀ ਨੂੰ ਕਹਿੰਦੇ ਨੇ, ਪ੍ਰਚੰਡਤਾ ਗਰਮੀ ਨੂੰ ਕਹਿੰਦੇ ਨੇ। ਜਦੋਂ ਵੀ ਸਾਹਮਣੇ ਦੁਸ਼ਮਣ ਹੋਵੇ ਤਾਂ ਗੁੱਸਾ ਆਉਣਾ ਜ਼ਰੂਰੀ ਹੈ। ਉਹ ਗੁੱਸੇ ਨੂੰ ਅਸੀਂ ਵੀਰ ਰਸ ਦੇ ਵਿੱਚ ਬਦਲ ਲੈਂਦੇ ਹਾਂ। ਜੇ ਗਿਆਨ ਦੀ ਹਾਜ਼ਰੀ 'ਚ ਗੁੱਸਾ ਆਉਂਦਾ ਫਿਰ ਉਹ ਕ੍ਰੋਧ ਨਹੀਂ ਬਣਦਾ। ਕ੍ਰੋਧ 'ਚ ਨਫ਼ਰਤ ਹੁੰਦੀ ਹੈ, ਵੀਰ ਰਸ ਦੇ ਵਿੱਚ ਨਫ਼ਰਤ ਨਹੀਂ ਹੈ। ਮਨ ਨੂੰ ਮਾਰਿਆ, ਮਨ ਤੇ ਗੁੱਸਾ ਕੀਤਾ, ਮਨ ਤੇ Gurbani 'ਚ ਗੁੱਸਾ ਨਹੀਂ ਕੀਤਾ, ਮਨ ਨੂੰ ਮੂਰਖ ਗਵਾਰ ਕੁਛ ਕਹਿ ਕੇ, ਕਾਹਦੇ ਵਾਸਤੇ? ਪ੍ਰੇਮ ਦਾ ਗੁੱਸਾ ਹੈ। ਇਹ ਗੁੱਸੇ 'ਚ ਵੀ ਪ੍ਰੇਮ ਝਲਕਦਾ ਹੈ, ਪ੍ਰੇਮਾ ਭਗਤੀ ਹੈ। ਇਹ ਗੁੱਸੇ 'ਚ ਵੀ ਪ੍ਰੇਮ, ਇਹ ਘੜਨ ਵਾਸਤੇ ਗੁੱਸਾ ਹੈ, ਇਹਨੂੰ ਘੜਨ ਵਾਸਤੇ, ਸੁਧਾਰਨ ਵਾਸਤੇ। ਕਵਣ ਮੁਖੀ ਸੂਰਜ ਤਪੇ ਤਪਾਇਆ ਗਾਹਾਂ, ਫਿਰ ਅੱਗੇ ਅਸੀਂ ਕੀ ਕਰੀਏ ਉਹ ਤੋਂ,
ਕਮਨ ਮੁਖੀ ਕਾਲ ਜੋਹਤ ਨਿਤ ਰਹੈ।
ਹਾਂ ਫਿਰ ਅੱਗੇ ਕੀ ਕਰੀਏ ਕਿ ਜਿਹੜਾ ਸੂਰਜ ਹੈ ਉਹ ਪੂਰਾ ਤਪ ਜਵੇ। ਜਿਵੇਂ ਦੁਪਹਿਰੇ ਨੂੰ ਤਪਿਆ ਹੁੰਦਾ ਨਾ ਸੂਰਜ, ਸਭ ਤੋਂ ਜ਼ਿਆਦਾ ਰੋਸ਼ਨੀ ਹੁੰਦੀ। ਸੂਰਜ ਇੱਧਰ ਹੋਵੇ ਐਂਗਲ ਤੇ, ਉੱਧਰ ਹੋਵੇ ਐਂਗਲ ਤੇ, ਰੋਸ਼ਨੀ ਘੱਟ ਹੁੰਦੀ ਔਰ ਗਰਮੀ ਵੀ ਘੱਟ ਹੁੰਦੀ। ਜਦ ਬਿਲਕੁਲ ਸਿਰ ਤੇ ਹੁੰਦਾ, ਸਭ ਤੋਂ ਜ਼ਿਆਦਾ ਗਰਮੀ, ਸਭ ਤੋਂ ਜ਼ਿਆਦਾ ਲਾਈਟ ਹੁੰਦੀ ਹੈ। ਦੋ ਸਵਾਲ ਨੇ, ਮਨ ਕਿਵੇਂ ਸ਼ਾਂਤ ਹੋਵੇ? ਜਿਹੜਾ ਮਨ ਦਾ ਮੂਲ ਹੈ, ਚਿੱਤ ਹੈ, ਪ੍ਰਾਤਮਾ ਹੈ, ਉਹਦੇ 'ਚ ਪ੍ਰਚੰਡ ਗਿਆਨ ਕਿਵੇਂ ਹੋਵੇ? ਗੁਰ ਗਿਆਨ ਘਟ ਬਲਿਆ, ਬਲਿਆ ਲਫ਼ਜ਼ ਹੈ ਉੱਥੇ। ਹਿਰਦੇ 'ਚ ਗਿਆਨ ਕਿਵੇਂ ਬਲੇ? ਇੰਨਾ ਬਲੇ ਕਿ ਸਭ ਕੁਝ ਸੁਆਹ ਕਰ ਦੇਵੇ, ਵਿਕਾਰਾਂ ਦੀ ਸੁਆਹ ਕਰ ਦੇਵੇ, ਸੱਚ ਵੱਜ ਜਾਵੇ, ਝੂਠ ਸਾਰਾ ਜਾਲ ਦੇਵੇ ਅੰਦਰੋਂ, ਝੂਠੀਆਂ ਮਨੌਤਾਂ ਸਭ ਖਤਮ ਕਰ ਦੇਵੇ, ਜਾਲ ਦੇਵੇ, ਕੂੜਾ ਕਬਾੜ ਸਭ ਜਾਲ ਦੇਵੇ, ਗੰਦਗੀ ਦੀ ਸਮੈਲ ਸਭ ਫੂਕ ਦੇਵੇ, ਖੁਸ਼ਬੂ ਖੁਸ਼ਬੂ ਵੱਜ ਜਾਵੇ। ਇਹ ਦੋ ਸਵਾਲ ਨੇ, ਇਹਨਾਂ ਦਾ ਅਗਲੇ ਪਦੇ ਵਿੱਚ ਜਵਾਬ ਆਊਗਾ। ਹਾਂਜੀ,
ਕਮਨ ਮੁਖੀ ਕਾਲ ਜੋਹਤ ਨਿਤ ਰਹੈ।
ਜਿਹੜਾ ਕਾਲ ਰੋਜ਼ ਸਾਡੇ ਤੇ ਨਿਗਾਹ ਰੱਖਦਾ, ਇਹ ਕਾਹਤੇ ਰੱਖਦਾ? ਕੀ ਗਲਤੀ ਹੈ ਸਾਡੀ? ਇਹਦੇ 'ਚ ਅਸੀਂ ਕਿਹੜੀ ਚੀਜ਼ ਨੂੰ ਡਰ ਮੂਹਰੇ ਰੱਖਿਆ ਹੋਇਆ ਹੈ?
ਕਿਹੜੀ ਚੀਜ਼ ਸਾਡਾ ਧਿਆਨ ਹੈ ਕਿ ਕਾਲ ਸਾਡੇ ਧਿਆਨ ਰੱਖਦਾ, ਸਾਨੂੰ ਕਾਲ ਦਾ ਹੀ ਫਿਕਰ ਰਹਿੰਦਾ। ਸਾਡਾ ਧਿਆਨ ਕਿੱਥੇ ਹੈ, ਕਿਉਂ ਹੈ, ਜਾਂ ਕਿਹੜੀ ਚੀਜ਼ 'ਚ ਸਾਡਾ ਟਾਰਗੇਟ ਹੈ, ਧਿਆਨ ਰਹਿੰਦਾ ਕਿ ਸਾਡਾ ਤੇ ਕਾਲ ਧਿਆਨ ਰੱਖਦਾ, ਮੌਤ ਦਾ ਭੈ ਬਣਿਆ ਰਹਿੰਦਾ ਸਾਡੇ ਉੱਤੇ। ਕਬੜ ਮੁਖੀ ਕਾਲ ਜੋਹਿਤ,
ਮਿੱਤਰ ਹੈ।
ਕਾਲ ਸਾਡੇ ਕੰਨੀ ਹਰ ਵਕਤ ਕਾਹਤੇ ਨਿਗਾਹ ਰੱਖਦਾ, ਸਾਨੂੰ ਡਰ ਵੀ ਰਹਿੰਦਾ ਉਹਦਾ। ਉਹ ਕਾਲ ਦਾ ਜਿਹੜਾ ਕਾਰਨ ਉਹ ਅਸੀਂ ਹਟਾ ਦਿੰਦੇ ਹਾਂ, ਪਰ ਕਾਲ ਦਾ ਡਰ ਅਸੀਂ ਜਾਣਾ ਚਾਹੀਦਾ। ਜਿੱਥੇ ਸਾਡਾ ਧਿਆਨ ਹੈ, ਜਿਹਦੇ ਕਰਕੇ ਕਾਲ ਸਾਡੇ 'ਚ ਹਰ ਵਕਤ ਸਾਨੂੰ ਖਾਣ ਨੂੰ ਚਾਹੁੰਦਾ ਹੈ, ਅਸੀਂ ਉਹ ਧਿਆਨ ਉੱਥੇ ਮੋੜ ਲੈਂਦੇ ਆਪਣਾ। ਸਾਨੂੰ ਦੱਸੋ ਕਾਰਨ ਕੀ ਹੈ। ਯਾਰ ਮਤਲਬ ਜੋਗੀਆਂ ਨੂੰ ਨਹੀਂ ਪਤਾ ਇਸ ਗੱਲ ਦਾ ਵੀ, ਜੋਗੀਆਂ ਨੂੰ ਨਹੀਂ ਪਤਾ। ਜਿਹੜੇ ਸਵਾਲ ਨੇ ਉਹਨਾਂ ਨੂੰ ਪਤਾ ਨਹੀਂ ਇਸ ਗੱਲ ਦਾ। ਭਾਈ ਗੁਰਦਾਸ ਦੀਆਂ ਵਾਰਾਂ 'ਚ ਐਡੀ ਸਟੈਂਡਰਡ ਦੀ ਹੈ ਕੋਈ ਗੱਲ ਜੋਗੀਆਂ ਬਾਰੇ? ਕਿਹਦੀਆਂ ਲਿਖੀਆਂ ਹੋਈਆਂ ਨੇ? ਜੋ ਆਹ ਪੜ੍ਹਦਾ ਉਹ ਬੰਦਾ, ਜੇ ਸਿੱਖ ਹੁੰਦਾ, ਭਾਈ ਗੁਰਦਾਸ ਹੁੰਦਾ, ਆਹ ਲਿਖਦਾ ਜਿਹੜਾ ਕੁਛ ਆ ਪਿਆ, ਉਹ ਕਾਹਤੇ ਲਿਖਦਾ? ਉਹ ਉਹਨਾਂ ਗੱਲਾਂ ਦਾ ਤਾਂ ਜ਼ਿਕਰ ਹੀ ਨਹੀਂ ਹੈ ਇੱਥੇ Sidh Gosht ਵਿੱਚ। ਫਿਰ ਕਹੀ ਜਾਂਦੇ ਭਾਈ ਗੁਰਦਾਸ ਦੀਆਂ ਵਾਰਾਂ ਨੇ। ਇਹਦਾ ਮਤਲਬ ਸਿੱਖਾਂ ਨੇ ਬਾਣੀ ਪੜ੍ਹੀ ਹੋਈ ਹੈ ਨਹੀਂ। ਇਹਨਾਂ ਦੀ Sikhi ਦਾ ਆਧਾਰ Gurbani ਹੈ ਨਹੀਂ। ਅੱਜ ਸਾਡੇ ਕੋਲ ਜਿਹੜੀ Sikhi ਹੈ ਉਹਦਾ ਆਧਾਰ Gurbani ਨਹੀਂ ਹੈ। ਇਹ ਤਾਂ ਭਾਈ ਗੁਰਦਾਸ ਦੀਆਂ ਵਾਰਾਂ ਨੇ ਇਤਿਹਾਸ ਹੈ ਸਾਡਾ ਆਧਾਰ, ਇਹ ਝੂਠੀਆਂ ਕਹਾਣੀਆਂ ਨੇ, Gurbani ਆਧਾਰ ਨਹੀਂ ਇਸ ਦਾ। ਸਾਡੀ ਅੱਜ ਦੀ Sikhi ਦਾ ਆਧਾਰ Gurbani ਨਹੀਂ ਹੈ, ਬਿਲਕੁਲ ਵੀ ਨਹੀਂ ਹੈ। ਹਾਂ,
ਕਵਣ ਬੁੱਧੀ ਗੁਰਮੁਖੀ ਪਤਰ ਹੈ।
ਕਵਣ ਬੁੱਧੀ, ਉਹ ਬੁੱਧੀ ਕਿਹੜੀ ਹੈ ਕਿ ਜਿਹਦੇ ਨਾਲ ਕਾਲ ਕੁਝ ਕਹਿ ਨਹੀਂ ਸਕਦਾ, ਕਾਲ ਜਿੱਤ ਲਈਦਾ। ਜਿਹਦਾ ਕਾਲ ਜਿਹਨੂੰ ਜਿੱਤ ਲਵੇ ਉਹਦੀ ਪਤ ਦੇਖੋ ਨਾ, ਭਲਵਾਨ ਝੰਡੀ ਦੀ ਕੁਸ਼ਤੀ ਲੜਨਾ, ਇਹ ਝੰਡੀ ਦਾ ਖੇਲ ਹੈ। 84 ਲੱਖ ਜੂਨ ਦਾ ਆਖਰੀ ਕੁਸ਼ਤੀ ਹੈ। ਜਿਹੜਾ ਜਿੱਤ ਕੇ ਲੈ ਗਿਆ ਝੰਡੀ ਪੱਟ ਲਈ, ਜਿਹੜਾ ਹਾਰ ਗਿਆ ਬੇਇੱਜ਼ਤ ਹੋ ਕੇ ਚਲਾ ਗਿਆ। ਆਖਰੀ ਪੌੜੀ ਹੈ ਨਾ, ਇਸ ਪੌੜੀ ਤੇ ਜੇ ਨਾ ਚੁੱਕੇ, ਜੇ ਤਾਂ ਇੱਥੋਂ ਝੰਡੀ ਪੱਟ ਕੇ ਗਿਆ, ਕੁਸ਼ਤੀ ਜਿੱਤ ਗਿਆ, ਪਹਿਲਵਾਨੜਾ ਨਾ, ਗੁਰ ਥਾਪੀ ਦਿੱਤੀ ਕੰਡ ਜੀਓ,
ਤੂੰ ਸਾਈਂ ਕਾ ਪਹਿਲਵਾਨ।
ਸਾਈਂ ਕਾ ਪਹਿਲਵਾਨੜਾ ਹੈ। ਜੇ ਤਾਂ ਸਾਈਂ ਕਾ ਪਹਿਲਵਾਨੜਾ ਜਿੱਤ ਗਿਆ, ਪਰ ਜਿੱਤੂਗਾ ਜਾਂ ਥਾਪੀ ਦਿੱਤੀ ਕੰਡ ਜੀਓ, ਜਾਂ ਪਿੱਛੇ Guru ਖੜਾ ਹੋਊਗਾ, ਜਾਂ ਜਿਵੇਂ ਉਹ ਕਹੂਗਾ ਉੱਥੇ ਉੱਥੇ ਹੀ ਦੌ ਮਾਰੂਗਾ ਕਾਲ ਤੇ।
ਆਪਣੇ ਪੈਂਤਰੇ ਤੋਂ ਬਾਹਰ ਨਹੀਂ ਜਾਊਗਾ, Gurbani ਤੋਂ ਬਾਹਰ ਨਹੀਂ ਜਾਊਗਾ, ਉਹਦੇ ਹੁਕਮ ਤੋਂ ਬਾਹਰ ਨਹੀਂ ਜਾਊਗਾ, ਫਿਰ ਜਿੱਤਿਆ ਹੋਇਆ। ਹੁਕਮ ਤੋਂ ਬਾਹਰ ਜਾਊਗਾ, ਮਰਿਆ ਹੋਇਆ, ਹਾਰਿਆ ਹੋਇਆ। ਹਾਂ,
ਕਵਣ ਬੁੱਧੀ ਗੁਰਮੁਖੀ ਪਤ ਰਹੈ।
ਕਵਣ ਬੁੱਧੀ ਗੁਰਮੁਖੀ, ਉਹ ਕਿਹੜੀ ਬੁੱਧੀ ਹੈ ਗੁਰਮੁਖੀ ਜਿਹਦੇ ਨਾਲ ਬਾਜੀ ਜਿੱਤੀ ਜਾਂਦੀ ਹੈ, ਹਰਦੀਓ ਨਹੀਂ ਬਾਜੀ। ਚਾਰ ਸਵਾਲ ਹੋ ਗਏ। ਹਾਂ,
ਕਵਣ ਜੋਧ ਜੋ ਕਾਲ ਸੰਘਾਰੈ।
ਐਸਾ ਕਿਹੜਾ ਯੋਧਾ ਜਿਹਨੇ ਕਾਲ ਨੂੰ ਵੀ ਸੰਘਾਲ ਲਿਆ, ਬਾਜੀ ਜਿੱਤ ਲਈ, ਕਾਲ ਮਾਰ ਲਿਆ, ਕਾਲ।
ਕਾਲ ਸੰਘਾਰੈ।
ਐਸਾ ਯੋਧਾ ਹੈ ਕੋਈ, ਉਹਨਾਂ ਨੂੰ ਪਤਾ ਸੀ ਜਿਹੜਾ ਕਾਲ ਨੂੰ ਮਾਰ ਲੈਂਦਾ। ਕਾਲ ਸਭ ਨੂੰ ਮਾਰਦਾ ਹੈ। ਕਾਲ ਨੂੰ ਇਹ ਕਦ ਮਾਰਦਾ? ਜਦ ਇਹ ਅਕਾਲ ਹੋ ਜਾਂਦਾ ਫਿਰ ਕਾਲ ਨੂੰ ਮਾਰ ਦਿੰਦਾ। ਇਹਦੇ ਵਾਸਤੇ ਕਾਲ ਨਹੀਂ ਹੈ, ਸੰਸਾਰ ਵਾਸਤੇ ਕਾਲ ਹੋ। ਇਹ ਅਕਾਲ ਅਕਾਲ ਰੂਪ ਹੋ ਜਾਂਦਾ ਹੈ। ਅਕਾਲ ਰੂਪ ਕੀ ਹੁੰਦਾ? ਜੋਤ ਰੂਪ। ਜੋਤ ਅਕਾਲ ਰੂਪ ਹੈ। ਸਰੀਰ ਹੈ ਜਿੰਨਾ ਚਿਰ ਪੰਜ ਤੱਤ ਦਾ ਹੈ, ਆਪਣੇ ਆਪ ਨੂੰ ਮੰਨਦਾ ਓਨਾ ਚਿਰ। ਅਸਲ 'ਚ ਕਾਲ ਸਰੀਰ ਦਾ, ਇਹਦਾ ਤਾਂ ਹੈ ਹੀ ਨਹੀਂ ਕਾਲ। ਬਸ ਇਹ ਭਰਮ ਹੈ ਕਾਲ ਦਾ, ਇਹਨੂੰ ਕਾਲ ਦਾ ਭਰਮ, ਕਾਲ ਨਹੀਂ ਹੈ। ਉਹ ਕਿਹੜਾ ਯੋਧਾ ਹੈ ਜਿਹੜਾ ਕਾਲ ਨੂੰ ਸੰਘਾਲ ਲੈਂਦਾ, ਕਾਲ ਨੂੰ ਜਿੱਤ ਲੈਂਦਾ?
ਬੋਲੇ ਬਾਣੀ Nanak ਵਿਚਾਰੈ।
Nanak ਨੂੰ ਕਹਿੰਦੇ ਨੇ ਵੀ ਇਹ ਬਾਣੀ ਸਾਰੀ ਤੂੰ ਇਹ ਗੱਲ ਨੂੰ ਬੋਲ ਕੇ ਸਾਨੂੰ ਵਿਚਾਰ ਕੇ ਸਾਨੂੰ ਦੱਸ। ਹੇ Nanak, ਇਹ ਸਾਰੀ ਬਾਣੀ ਨੂੰ ਵਿਚਾਰ ਕੇ ਸਾਨੂੰ ਬੋਲ ਕੇ ਦੱਸ, ਸਮਝਾ। ਇਹ ਗੱਲਾਂ ਸਾਡੀਆਂ ਜਿਹੜੇ ਸਵਾਲ ਨੇ, ਇਹਨਾਂ ਦਾ ਜਵਾਬ ਸਾਨੂੰ ਦੇ।
ਸ਼ਬਦ ਭਾਖਤ ਸਸੀ ਜੋਤ ਅਪਾਰਾ।
ਜਵਾਬ ਆ ਗਿਆ। ਜਿਹੜਾ ਚੰਦਰਮਾ ਉਹਦੇ ਚ ਅਪਾਰ ਜੋਤ ਜਦ ਹੁੰਦੀ ਹੈ ਨਾ, ਅਪਾਰ ਜੋਤ, ਅਪਾਰ ਗਿਆਨ, ਤਾਂ ਉਹਦਾ ਉਹ ਹਵਾ ਘਰ ਹੁੰਦਾ ਹੈ। ਗਿਆਨ ਕਾ ਬੱਧਾ ਮਨ ਰਹੇ। ਜਦ ਮਨ ਟਿਕ ਜਾਂਦਾ ਹੈ, ਸ਼ਾਂਤ ਹੋਏ ਬਿਨਾਂ ਮਨ ਟਿਕਦਾ ਹੀ ਨਹੀਂ। ਪਾਣੀ ਦੇ ਥੱਲੇ ਤੁਸੀਂ ਥੋੜੀ ਥੋੜੀ।